ਕਮ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅ, ਜਿਹੜੀ ਪੂਰੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਚੱਲ ਰਹੀ ਹੈ ਭਾਰਤ ਦੀ ਨਵੀਂ ਸਰਕਾਰ ਨੂੰ ਚੁਣਨ ਵਾਸਤੇ, ਸੋ ਪੰਜਾਬ ਦੇ ਵਿੱਚ ਵੀ ਇਸ ਪ੍ਰੋਸੈਸ ਦੇ ਦੌਰਾਨ ਪਹਿਲੀ ਜੂਨ ਨੂੰ VOTING ਹੋਣੀ ਹੈ ਔਰ ਸਾਡੇ ਫਰੀਦਕੋਟ ਲੋਕ ਸਭਾ ਜਿਹੜੀ ਕਨਸਟੀਚੁਐਂਸੀ ਹੈ, ਉੱਥੇ ਭਾਰਤੀ ਜਨਤਾ ਪਾਰਟੀ ਦੇ ਸਾਡੇ ਜਿਹੜੇ ਉਮੀਦਵਾਰ ਨੇ, ਮੋਦੀ ਜੀ ਦੇ ਖਾਸਮ ਖਾਸ, ਦਿੱਲੀ 'ਚ ਪੰਜ ਸਾਲ ਐਮਪੀ ਰਹਿ ਕੇ ਆਏ ਨੇ, ਵੱਡੀ ਲੀਡ ਤੇ ਪੰਜ ਲੱਖ ਤੋਂ ਉੱਤੇ ਦੀ ਉੱਥੇ ਜਿੱਤੇ ਸੀ ਔਰ ਹੁਣ ਉਹਨਾਂ ਨੇ ਚੂਜ਼ ਕੀਤਾ ਕਿ ਮੈਂ ਆਪਣੇ ਹੋਮ ਟਾਊਨ, ਆਪਣੇ ਹੋਮ ਸਟੇਟ ਪੰਜਾਬ ਦੇ ਵਿੱਚ ਜਾਣਾ ਔਰ ਬਾਬਾ ਫਰੀਦ ਜੀ ਦੀ ਧਰਤੀ ਉਹਨਾਂ ਨੂੰ ਵੈਸੇ ਹੀ ਸੂਟ ਕਰਦੀ ਹੈ ਕਿਉਂਕਿ ਉਹ ਆਪ ਵੀ ਫਕਰਾਨਾ ਤਬੀਅਤ ਦੇ ਮਾਲਕ ਹੈ, ਤੁਸੀਂ ਸਾਰੇ ਜਾਣਦੇ ਹੋ। ਮੇਰੀ ਮੁਰਾਦ ਸ਼੍ਰੀ ਹੰਸ ਰਾਜ ਹੰਸ ਜੀ, ਪਦਮ ਸ਼੍ਰੀ ਦਾ ਅਵਾਰਡ ਜੇਤੂ ਔਰ ਦੁਨੀਆ ਪੱਧਰ ਦੇ ਉੱਤੇ ਉਹਨਾਂ ਦੇ ਨਾਮ ਤੋਂ, ਉਹਨਾਂ ਦੇ ਗਲੇ ਤੋਂ, ਉਹਨਾਂ ਦੇ ਆਵਾਜ਼ ਤੋਂ, ਉਹਨਾਂ ਦੇ ਅੰਦਾਜ਼ ਤੋਂ ਸਾਰੇ ਹੀ ਆਪਾਂ ਵਾਕਫ ਹਾਂ। ਸੋ ਅਸੀਂ ਅੱਜ ਤੁਹਾਨੂੰ ਸਾਰਿਆਂ ਨੂੰ ਜਿਹੜਾ ਮੁਖਾਤਬ ਹੋਣ ਵਾਸਤੇ ਬੈਠੇ ਹਾਂ, ਸਾਈਂ ਜੀ ਨੇ, ਅਸੀਂ ਪਿਆਰ ਨਾਲ ਉਹਨਾਂ ਨੂੰ ਸਾਈਂ ਜੀ ਕਹਿੰਦੇ ਹਾਂ। ਐਮਪੀ ਸਾਹਿਬ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਮੈਂ ਤੁਹਾਡੇ ਮੁਖਾਤਬ ਹੋਵਾਂ। ਮੇਰੇ ਨਾਲ ਸਾਡੇ ਇਸ ਹਲਕੇ ਦੇ ਜਿਹੜੇ ਪ੍ਰਵਾਸੀ ਪ੍ਰਭਾਰੀ ਨੇ ਡਾਕਟਰ ਓ ਪੀ ਮਹਿੰਦਰਾ ਜੀ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਕੱਕੜ ਸਾਹਿਬ। ਅੱਜ ਦੀ ਅਸੀਂ ਜਿਹੜੀ ਤੁਹਾਡੇ ਨਾਲ ਗੱਲ ਕਰਨੀ ਹੈ, ਵੈਸੇ ਤਾਂ ਭਾਜਪਾ ਨੇ ਹਰ ਪਿੰਡ ਵਾਸਤੇ, ਹਰ ਵਾਰਡ ਵਾਸਤੇ ਪਿਛਲੇ ਦਸ ਸਾਲਾਂ ਦੇ ਦੌਰਾਨ ਕਿੰਨੇ ਕਿੰਨੇ ਫੰਡ, ਕਿਹੜੀ ਕਿਹੜੀ ਸਕੀਮ, ਉਹ ਕੱਲੇ ਕੱਲੇ ਪਿੰਡ ਵਾਸਤੇ ਵੀ ਅਸੀਂ ਪ੍ਰਿੰਟ ਕਰਕੇ ਤੇ ਉਹ ਭੇਜ ਰਹੇ ਹਾਂ ਪਿੰਡਾਂ ਤੱਕ, ਕਿਉਂਕਿ ਅਸੀਂ ਆਮ ਇਹ ਗੱਲ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਅਸੀਂ ਪੰਜਾਬੀ ਹਾਂ, ਅਸੀਂ ਭੁੱਲਦੇ ਨਹੀਂ। ਕਿਸੇ ਦਾ ਇੱਕ ਵਾਰੀ ਛੋਟਾ ਜਿਹਾ ਵੀ ਅਹਿਸਾਨ ਕੀਤਾ ਹੋਵੇ ਤਾਂ ਅਸੀਂ ਸਾਰੀ ਉਮਰ ਉਹਨੂੰ ਭੁੱਲਦੇ ਨਹੀਂ। ਪਰ ਅਸੀਂ ਬੜੇ ਹਰਫਨ ਮੌਲਾ ਜਿਹੇ ਹਾਂ ਤੇ ਬੜਾ ਅਸੀਂ ਖੁੱਲੇ ਸੁਭਾਅ ਵਾਲੇ ਮਾਲਕ ਹਾਂ। ਕਈ ਵਾਰੀ ਅਸੀਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਵੀ ਭੁੱਲਦੇ ਨਹੀਂ ਤੇ ਕਈ ਵਾਰੀ ਵੱਡੀਆਂ ਚੀਜ਼ਾਂ ਵੀ ਵੱਡੇ ਕੈਨਵਸ ਤੇ ਲਿਆ ਕੇ ਅਸੀਂ ਦੇਖਦੇ ਨਹੀਂ, ਗੌਲਦੇ ਹੀ ਨਹੀਂ ਵੀ ਕਿਹਨੇ ਕੀ ਲਾਭ ਤੇ ਕੀ ਹਾਨੀਆਂ। ਸੋ ਇਸ ਕਰਕੇ ਭਾਜਪਾ ਨੇ ਅੱਜ ਤੁਹਾਡੇ ਮਾਧਿਅਮ ਤੋਂ ਅਸੀਂ ਜਿਹੜੇ ਸਾਡੀ ਲੋਕ ਸਭਾ ਫਰੀਦਕੋਟ ਆ, ਉੱਥੋਂ ਦੇ ਲੋਕਾਂ ਨੂੰ ਮੁਖਾਤਬ ਹੋ ਕੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਉਹਨਾਂ ਦੀ ਜਿਹੜੀ ਗਵਰਨਮੈਂਟ ਹੈਗੀ ਆ, ਦਸ ਸਾਲਾਂ ਦੇ ਦੌਰਾਨ ਕਿਹੜੀਆਂ-ਕਿਹੜੀਆਂ ਸਕੀਮਾਂ ਹੈਗੀਆਂ ਜਿਹੜੀਆਂ ਲੋਕਾਂ ਵਾਸਤੇ ਚਲਾਈਆਂ ਔਰ ਕਈ ਬੰਦੇ ਕਹਿ ਦਿੰਦੇ ਆ ਕਿ ਕੀਤਾ ਕੀ ਆ, ਸਿਰਫ ਇਹੀ ਦੱਸਣ ਵਾਸਤੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਉਹਨਾਂ ਦੇ ਨਾਲ ਉਹਨਾਂ ਦੀ ਜਿਹੜੀ ਸਰਕਾਰ ਆ, ਉਹਨੇ ਭਾਰਤੀਆਂ ਲਈ, ਤੇ ਅੱਜ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਫਰੀਦਕੋਟ ਵਾਸਤੇ ਜਿਹੜਾ ਉਹਨਾਂ ਨੇ ਇਸ ਲੋਕ ਸਭਾ ਕੰਸਟੀਚੁਐਂਸੀ ਆ, ਉਹਦੇ ਵਾਸਤੇ ਕੀ ਕੀਤਾ। ਮੈਂ ਵੈਸੇ ਤੁਹਾਨੂੰ ਪੀਡੀਐਫ ਵੀ ਭੇਜ ਦੂੰਗਾ, ਤੁਹਾਨੂੰ ਇਹ ਵੀ ਅਸੀਂ ਦੇ ਦਿਆਂਗੇ, ਪਰ ਮੈਂ ਤੁਹਾਡੇ ਮਾਧਿਅਮ ਤੋਂ ਮੋਟਾ-ਮੋਟਾ ਇੱਕ ਤਾਂ ਦੱਸਣਾ ਚਾਹੁੰਦਾ ਕਿ ਉਹ ਸਕੀਮਾਂ ਜਿਹੜੀਆਂ ਲੋਕਾਂ ਨੂੰ ਸਿੱਧਾ ਬੈਨੀਫਿਟ ਦੇਣ ਵਾਸਤੇ ਤੇ ਕਿੰਨਾ ਕਿੰਨਾ ਉਹਦਾ ਬੈਨੀਫਿਟ ਹੋਇਆ, ਮੈਂ ਮੋਟਾ-ਮੋਟਾ ਦੱਸ ਦੂੰਗਾ। ਹੈ ਇੰਨਾ ਲੰਬਾ, ਇੰਨਾ ਇੰਨਾ ਦੱਸਿਆ ਨਹੀਂ ਜਾਣਾ। ਇੱਕ ਤਾਂ ਜਲ ਜੀਵਨ ਮਿਸ਼ਨ ਹੈ, ਜਿਹਦੇ ਵਿੱਚ ਟੈਪ ਵਾਟਰ ਦਾ ਜਿਹੜਾ ਕਨੈਕਸ਼ਨ ਹੈ ਉਹ ਲੋਕਾਂ ਤੱਕ ਪਹੁੰਚਾਏ। ਇੱਕ ਲੱਖ ਚੁਰੰਜਾ ਹਜ਼ਾਰ ਦੋ ਸੌ ਗਿਆਰਾਂ ਕਨੈਕਸ਼ਨ ਲੋਕ ਸਭਾ 'ਚ ਨਵੇਂ ਦਿੱਤੇ ਗਏ ਪਿਛਲੇ ਦਸ ਸਾਲਾਂ 'ਚ। ਜਨ ਔਸ਼ਧੀ ਕੇਂਦਰ ਆ, ਜਿਹੜੀ ਦਵਾਈ ਬਹੁਤ ਮਹਿੰਗੀ ਮਿਲਦੀ ਆ, ਬ੍ਰਾਂਡਡ ਮੈਡੀਸਨ, ਸਰਕਾਰ ਨੇ ਇੱਕ ਉਹਨੂੰ ਜੈਨਰਿਕ ਮੈਡੀਸਨ ਦੇ ਤੌਰ ਦੇ ਉੱਤੇ ਔਰ ਇੱਕ ਉਹਨੂੰ ਸਬਸਿਡੀ ਸਸਤੀ ਦਵਾਈ ਦੇ ਤੌਰ ਤੇ ਜਿਹੜੇ ਜਨ ਔਸ਼ਧੀ ਕੇਂਦਰ ਖੋਲੇ, ਉਹ ਲੋਕ ਸਭਾ ਹਲਕੇ ਦੇ ਵਿੱਚ ਪੱਚੀ ਅਸੀਂ ਜਿਹੜੇ ਆ ਖੋਲੇ ਭਾਰਤ ਸਰਕਾਰ ਨੇ। ਸਭ ਤੋਂ ਵੱਡੀ ਗੱਲ, ਅੱਜ ਅਸੀਂ ਦੇਖਦੇ ਹਾਂ ਕਿਸਾਨ ਕਹਿੰਦੇ ਸਾਡੇ ਲਈ ਕੁਝ ਕੀਤਾ ਨਹੀਂ। ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਦੇ ਵਿੱਚ ਇੱਕ ਲੱਖ ਤਿਰਾਸੀ ਹਜ਼ਾਰ ਪੰਜ ਸੌ ਇਕਿਆਸੀ ਲੋਕਾਂ ਨੂੰ ਛੇ ਹਜ਼ਾਰ ਰੁਪਈਆ ਸਿੱਧਾ ਉਹਨਾਂ ਦੇ ਖਾਤਿਆਂ ਚ ਆਉਂਦਾ।
ਆਦਮੀ ਪਾਰਟੀ 'ਚ ਗਿਆ ਚਲਾ ਸੀ ਜੀ, ਛੱਡ ਕੇ ਹੁਣ ਬੀਜੇਪੀ 'ਚ ਵਾਪਸੀ ਕੀਤੀ ਹੈ।
ਨਾ ਬੋਲੋ ਇਹਨਾਂ ਦਾ।
ਵਿਜੇ ਕੁਮਾਰ ਜੀ ਸਾਡੇ ਸੰਜੇ ਨਗਰ ਬਸਤੀ ਤੋਂ ਅੱਜ ਭਾਰਤੀ ਜਨਤਾ ਪਾਰਟੀ ਵਿੱਚ ਵਾਪਸੀ ਕੀਤੀ ਹੈ ਤੇ ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਸਾਈਂ ਜੀ ਦੇ ਆਸ਼ੀਰਵਾਦ ਸਦਕਾ ਬੀਜੇਪੀ ਹੁਮ ਹੁਮਾ ਕੇ ਜਿੱਤ ਪ੍ਰਾਪਤ ਕਰ ਰਹੀ ਹੈ। ਜੈ ਸ਼੍ਰੀ ਰਾਮ।
ਆਓ ਜੀ ਭਾਈ ਜੀ, ਕਿਹੜੀ ਕੋਟਕਪੂਰੇ ਤੋਂ ਜੁਆਇਨ ਕਰਾਉਣੀ ਪਾਰਟੀ?
ਤੁਹਾਡੀ ਮਿਹਰਬਾਨੀ, ਤੁਸੀਂ ਗੌਰ ਨਾਲ ਸੁਣਿਆ ਔਰ ਬਹੁਤ ਹੀ ਗ੍ਰੇਟਫੁਲ ਹੋਵਾਂਗੇ ਜੇ ਲੋਕਾਂ ਤੱਕ, ਆਵਾਮ ਤੱਕ ਸਹੀ ਖਬਰ ਪਹੁੰਚ ਜਾਵੇ ਕਿ ਸਰਕਾਰ ਹੋਵੇ ਜਾਂ ਨਾ ਹੋਵੇ, ਬਿਨਾਂ ਕਿਸੇ ਵਿਤਕਰੇ ਦੇ ਮੋਦੀ ਸਰਕਾਰ ਸਾਡੇ ਲਈ ਕੀ ਕੁਛ ਕਰਦੀ ਹੈ। ਸਾਡਾ ਫਰਜ਼ ਹੈ ਕਿ ਅਸੀਂ ਜੇ ਥੈਂਕਫੁਲ ਨਹੀਂ ਹੋ ਸਕਦੇ ਤੇ ਕਮ ਸੇ ਕਮ ਉਹਨਾਂ ਨੂੰ ਬਹੁਤ ਬੁਰਾ ਨਾ ਕਹੀਏ। ਸੋ ਪੰਜਾਬ ਦੀ ਤਰੱਕੀ ਲਈ ਸਾਨੂੰ ਪੋਜ਼ਿਟਿਵ ਸੋਚ ਰੱਖਣੀ ਚਾਹੀਦੀ ਹੈ ਔਰ ਓਨੈਸਟਲੀ ਜਿਹੜੀ ਚੀਜ਼ ਅੰਕੜਿਆਂ ਤੇ ਦਰਜ ਆ, ਲਿਖਤੀ ਰੂਪ ਵਿੱਚ ਹੈ, ਉਹਨੂੰ ਤਾਂ ਮੰਨ ਲੈਣਾ ਚਾਹੀਦਾ। ਸੋ ਬੜੀ ਮਿਹਰਬਾਨੀ, thank you very much for coming.